ਜੋ ਜਿਹੜੀ ਐਸਜੀਪੀਸੀ ਮੈਂਬਰਾਂ ਦੀ ਜੋ ਮੀਟਿੰਗ ਹੋਈ ਹੈ ਮੇਨ ਮਕਸਦ ਸੀ ਕਿ ਜੋ ਗੁਰਦੁਰਾ ਕਮਿਸ਼ਨ ਹੈ ਉਹਦੀ ਜਿਹੜੀ ਲਿਸਟਾਂ ਆਈਆਂ ਸਾਡੇ ਕੋਲੇ ਇੰਨੀਆਂ ਜਾਲੀ ਵੋਟਾਂ ਬਣਾਈਆਂ ਡੁਪਲੀਕੇਟ ਬੋਕਾ ਬਣੀ ਹੈ ਤੇ ਇੱਕ ਇੱਕ ਹਲਕੇ 4 4 5 5000 ਵੋਟ ਬਣੀ ਹੈ ਜਿਹਦਾ ਐਡਰੈਸ ਹੀ ਨਹੀਂ ਕਈ ਦੂਜੇ ਧਰਮਾਂ ਦੇ ਲੋਕ ਹੈ ਉਹਨਾਂ ਦੀ ਵੋਟਾਂ ਬਣੀਆਂ ਹੈ ਸੋ ਐ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅਫਸਰਾਂ ਨੇ ਇੰਨੀ ਧਾਂਦਲੀ ਕੀਤੀ ਹੈ ਸੋ ਸਾਰੇ ਮੈਂਬਰਾਂ ਨੇ ਆ ਕੇ ਆਪਣੇ ਦੱਸਿਆ ਕਿ ਸਾਡੇ ਸਾਡੇ ਹਲਕਿਆਂ 'ਚ ਕੀ ਕੀ ਹੈ ਸੋ ਸਾਰੇ ਨੇ ਰਿਕੁਐਸਟ ਕੀਤਾ ਕਿ ਇਲੈਕਸ਼ਨ ਕਮਿਸ਼ਨ ਕੋਲ ਜਾ ਕੇ ਇਹਦੀ ਸਾਨੂੰ ਕੰਪਲੇਨਟ ਕਰਨੀ ਚਾਹੀਦੀ ਹੈ ਕੱਦੋਂ ਜਾ ਰਹੀ ਗੱਲ ਕੱਲ ਅੱਜ ਜਿਹੜੀ ਐ ਐਸਜੀਪੀਸੀ ਮੈਂਬਰਾਂ ਦੀ ਜੋ ਮੀਟਿੰਗ ਹੋਈ ਹੈ ਮੇਨ ਮਕਸਦ ਸੀ ਕਿ ਜੋ ਗੁਰਦੁਆਰਾ ਕਮਿਸ਼ਨ ਹੈ ਉਹਦੀ ਜਿਹੜੀ ਲਿਸਟਾਂ ਆਈਆਂ ਸਾਡੇ ਕੋਲੇ ਇੰਨੀਆਂ ਜਾਲੀ ਵੋਟਾਂ ਬਣਾਈਆਂ ਡੁਪਲੀਕੇਟ ਬੋਕਾ ਬਣੀ ਐ ਤੇ ਇੱਕ ਇੱਕ ਹਲਕੇ 4 4 5 5000 ਵੋਟ ਬਣੀ ਐ ਜਿਹਦਾ ਐਡਰੈਸ ਹੀ ਨਹੀਂ ਕਈ ਦੂਜੇ ਧਰਮਾਂ ਦੇ ਲੋਕ ਹੈ ਉਹਨਾਂ ਦੀ ਵੋਟਾਂ ਬਣੀ ਐ ਸੋ ਇਹ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅਫਸਰਾਂ ਨੇ ਇੰਨੀ ਧਾਂਦਲੀ ਕਿ ਪਚਾਈ ਐ ਸੋ ਸਾਰੇ ਮੈਂਬਰਾਂ ਨੇ ਆ ਕੇ ਆਪਣੇ ਦੱਸਿਆ ਕਿ ਸਾਡੇ ਸਾਡੇ ਹਲਕੇ ਅਸ ਕੀ ਕੀ ਐ ਤੁਹ ਸਾਰੇ ਨੇ ਰਿਕਵੈਸਟ ਕੀਤਾ ਕਿ ਇਲੈਕਸ਼ਨ ਕਮਿਸ਼ਨ ਕੋਲ ਜਾ ਕੇ ਇਹਦੀ ਸਾਨੂੰ ਕੰਪਲੇਨਟ ਕਰਨੀ ਚਾਹੀਦੀ ਹੈ ਕਦੋਂ ਜਾ ਰਿਹਾ ਗੱਲ ਗੱਲ